ਚਾਰ ਚਾਰ ਕਰ ਪੱਕਾ ਹੀ ਫੜ ਲਾ ਮਿੰਟੋ ਮਿੰਟ ਫਿਰ।
ਚਾਰ ਕਈ ਫੜ ਲੈਣ ਕਈਆਂ ਤੈਨੂੰ ਦੋ ਡਿੱਕਣੀਆਂ ਹੁੰਦੀਆਂ।
ਫੜ ਲਾ ਫੜ ਲਾ।
ਐਨੂੰ ਕੁੱਟਣਾ ਹੀ ਹੋ ਬੀਤਿਆ ਠੀਕ ਹੋਏ ਹੈ। ਮੋਟਰਸਾਈਕਲ ਤੇ ਲਿਆ ਚਲੇ ਬੰਦੇ, ਵੇਖੋ ਉਹ ਗੱਡੀ ਦਾ ਕੰਮ ਮੋਟਰਸਾਈਕਲ ਤੇ ਦਈ ਜਾਂਦੇ ਕੀ ਬੰਦੇ ਆ।
ਅੱਛ ਮਨਾਲ ਪਿਆ ਜੇ।
ਕਿੱਥੇ ਪਿਆ ਮਨਾਰ ਬਾਊ?
ਨਵੇਂ ਵਲੋਗ 'ਚ ਤੁਹਾਡਾ ਸਵਾਗਤ ਕੀਤਾ ਜਾਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਆਪਾਂ ਲਾਵਾਂਗੇ ਸਬਜ਼ੀ, ਨਾਲੇ ਕਰਾਂਗੇ ਖਿਲਬਿਲੀਆਂ ਮਿਲ
ਇਹਨਾਂ ਰੂਟਾਵੇਟਰ ਰੂਟਾਵੇਟਰ ਮੰਗਿਆ ਕਿ ਇੱਕੋ ਦਿਨ ਦਿੱਤਾ ਨਹੀਂ ਕਿਸੇ ਨੇ। ਆਂਦੇ ਆਂਦੇ ਕਈਆਂ ਨਾਲ ਗੋੜ ਦੇਣਾ ਥਾਂ।
ਤੇ ਬੰਦੇ ਹੁਣ ਤੇ ਕਈਆਂ ਨੇ ਗੋਡਾਂਗੇ ਹੁਣ
ਉਹ ਸਬਜ਼ੀ ਕਿਹੜੀ ਕਿਹੜੀ ਲਾਉਣੀ ਇੱਥੇ?
ਸਬਜ਼ੀ, ਭਿੰਡੀ, ਤੋਰੀ ਸਾਰਾ ਕੁਝ ਲਾਉਣਾ। ਜਿਹੜੀ ਲਿਆਂਦੀ ਆ ਮਾਮਾ,
ਯਾਰ ਥਾਂ ਬਹੁਤ ਜ਼ਿਆਦਾ ਸਖਤ ਵਾ ਤੇ। ਹੋਰ ਕਿਹੜੀ ਕਿਹੜੀ ਸਬਜ਼ੀ ਲਾਉਣੀ ਆ?
ਭਿੰਡੀਆਂ ਭੁੰਡੀਆਂ ਸਾਰਾ ਕੁਝ ਲਾਉਣਾ ਵਾ।
ਇੱਥੇ ਲਾਉਣੀ ਆ?
ਇੱਥੇ ਲਾਉਣੀ ਆ, ਹੋਰ ਕਿੱਥੇ ਲਾਉਣੀ ਆ?
ਯਾਰ ਥਾਂ ਬਹੁਤ ਜ਼ਿਆਦਾ ਸਖਤ ਆ ਯਾਰ,
ਹੈ ਮੰਡੀ ਪੁੱਤ, ਤੂੰ ਮਾਹੌਲ ਕਰਦਾ ਨਾ, ਜੇ ਨਾ ਇੱਥੇ ਤੂੰ ਲੈਣ ਆਉਂਗਾ ਨਾ ਤਾਂ ਦੱਸੀ।
ਵੇਖੀ ਕਿਤੇ ਜਾਂਦੀ ਮੰਡੀ। ਚਲੋ ਚਲੋ, ਬਣ ਗਿਆ ਥਾਂ ਬਸ ਹੁਣ।
ਬਸ ਕਰ ਜਲੀ।
ਸਿੱਧਾ ਸਿੱਧਾ ਬਾਣਾ ਹੈ ਇਧਰ ਨੂੰ, ਪਰਾਂ ਨੂੰ
ਕਿੱਧਰ ਨੂੰ?
ਚਾਚਾ ਗੋੜ ਤੇ ਗੋੜ ਤੇ ਗਾਂ ਪਹਿਲੀ ਵਾਰ ਗੋੜੀ ਤੋਂ ਦੇ ਦੂਜੀ ਦੇ ਦਿੰਨੇ ਆ
ਗੋੜਦਾ ਮੈਂ ਹੁਣ।
ਥੱਲੇ ਵਾਲਾ।
ਕੰਮ ਕਰਨ ਨੂੰ ਤਾਂ ਮਾਸਾ ਜੀ ਨਹੀਂ ਕਰਦਾ। ਹਾਂ ਮਾਸਾ ਪਰਾਂ ਨਾ ਹੋ ਜੂਗਾ, ਉਹਨੇ ਗੋਲੀ ਵੱਜਣ ਦੀ।
ਤੇ ਤੂੰ ਕਰ ਲਾ। ਹਾਂ ਤੂੰ ਕਿਹੜਾ ਡਿਆ? ਤੂੰ ਟੱਪ ਤਿੰਨ ਮਾਰੇ,
ਗੋਡੇ ਤੇ ਦੇ ਸਾਲਿਆ, ਗੋਡੇ ਤੇ ਦੇ ਨਹੀਂ ਡਿਆ। ਐਨੂੰ ਕਰ ਲਾ, ਉਹਨੂੰ ਕਰ ਲੈ, ਐਨੂੰ ਕਰ ਲਾ, ਉਹਨੂੰ ਕਰ ਲਾ। ਪਹਿਲੀ ਗੋਡੀ ਦੇ, ਦੂਜੀ ਦੇ ਦੇਣਾ ਮੈਂ ਆਪੇ।
ਦੂਜੀ ਤੇ ਸੌਖੀ ਆ ਜਾਣੀ ਆ, ਗੱਲ ਤੇ ਪਹਿਲੀ ਗੋਡੀ ਦੀ ਆ।
ਆਉਣੀ ਤੇ ਬਾਵਾਂ ਨਾਲ ਹੀ ਆ,
ਦੂਜੀ ਬਾਊ ਨੇ ਵੀ ਦੇ ਦੇਣੀ ਆ।
ਆਉਣੀ ਤੇ ਬਾਵਾਂ ਨਾਲ ਹੀ ਆ।
ਬਸ।
ਮਸ ਕਿਉਂ ਦੂਜੀ ਦਊਗਾ ਫੇਰ ਹੀ ਆ।
ਓਏ ਬੁੱਢਾ ਬੰਦਾ ਡਾਇਆ ਹੀ, ਵੇਖ ਲਓ ਚਾਚੇ ਨੂੰ ਡਾਇਆ ਹੀ ਆਪ ਵਾ ਬਹਿ ਗਈ।
ਖੱਚਾ ਵੱਢਣ ਬਹਿ ਕੇ ਇੱਥੇ ਹੁਣ।
ਉੱਠ ਤਾਂ।
ਤਾਂ ਉੱਠਾ ਵਾ
ਸ਼ਾਵਾ ਸ਼ਾਵਾ ਸ਼ਾਵਾ। ਇਹ ਤੇ ਬਾਹਰ ਵਾਰੀ ਉਹਨੂੰ ਦੇਣੀ।
ਪੂਰੀ ਆ ਵੱਟੇ ਬੜੇ, ਜਿੱਦਾਂ ਭੈਣ ਪੁਰਾਣੇ ਸਮੇਂ 'ਚ ਕੋਈ ਕੋਠਾ ਇਕੱਠਾ ਹੁੰਦਾ ਸੀ।
ਇੱਥੇ ਖੁਰਲੀਆਂ ਹੀ ਦੱਸਦੇ, ਵੱਡੀਆਂ ਖੁਰਲੀਆਂ
ਵੱਡੀਆਂ ਨਿੱਕੀਆਂ
ਪਹਿਲਾਂ ਖੁਰਲੀਆਂ ਸੀ, ਡੰਗਰ ਜ਼ਿਆਦੇ ਰੱਖੇ ਹੁੰਦੇ ਸੀ ਤੇ ਖੁਰਲੀਆਂ ਦਾ ਕਰਕੇ ਮਾਲ ਮੱਤਾ ਬਹੁਤ ਨਿਕਲ ਡਿਆ ਵਿੱਚੋਂ, ਰੋੜੇ ਨਿਕਲ ਆਉਂਦੇ ਆ, ਕੁਛ ਨਿਕਲ ਹੀ ਆਉਂਦਾ।
ਡੰਗਰ ਵੱਧ ਰੱਖੇ ਸੀ ਨਾ ਉਦੋਂ। ਇੱਕ ਬੰਦਾ ਆ ਡਾਇਆ ਬਾਲਣ ਪਾੜਨ ਨੂੰ ਪੀਤਿਆ ਪਾੜੀ ਜਾਗਾ।
ਕੱਲ ਨੂੰ ਕੱਢਣੀ ਆ।
ਲਿਆਓ।
ਕੋਟ ਲਾ ਲਾ।
ਵੋਟ ਲਾ ਲਾ।
ਮੁੜਕਾ ਬੜਾ ਹੋਣਾ।
ਹੌਲੀ ਹੌਲੀ ਆਪਾਂ ਦੱਸਦੇ ਰਵਾਂਗੇ ਤੁਹਾਨੂੰ ਕੀ ਕੀ ਸਿਸਟਮ ਚੱਲਣ ਡਿਆ ਵਾ।
ਚਾਚੀ ਨੂੰ ਕਹਿ ਤੂੰ ਚਾਹ ਲਿਆ ਬਣਾ ਕੇ ਕਰਾ ਫੇਰ।
ਚਾਹ ਪੀ ਕੇ ਮੱਲਾਂ ਮੁੱਲਾਂ ਸਵੇਰ ਦੀਆਂ ਲੈਂਦੀਆਂ ਆਪਾਂ, ਉਹ ਫਿਰ ਲਾਵਾਂਗੇ ਬਾਲਾਂ, ਤੁਹਾਨੂੰ ਹੌਲੀ ਹੌਲੀ ਦੱਸਦੇ ਰਵਾਂਗੇ
ਚਾਹ ਪੀ ਕੇ।
ਯਾਰ ਬੀਜ ਬੀਜੇ ਉੱਗੇ ਨਹੀਂ ਆ, ਮੈਂ ਵੱਲਾਂ ਹੀ ਯਾਰ ਕੀ ਲਾ ਦਈਏ ਫਿਰ ਹੈਂ।
ਨਾਲ। ਵੱਲਾਂ ਵੱਲਾਂ ਵਧੀਆ ਰਹਿੰਦੀਆਂ।
ਤੇ ਮੀਂਹ ਪੈ ਗਿਆ ਨਾ ਵਿੱਚੋਂ ਕੰਮ ਖਰਾਬ ਹੋ ਗਿਆ ਥੋੜਾ ਜਿਹਾ।
ਮੌਸਮ ਦਾ ਥੋੜਾ ਖਰਾਬ ਨਾ ਉਹਦਾ ਕਰਕੇ।
ਅੱਜ ਗਰਮੀ ਵੀ ਬਹੁਤ ਜ਼ਿਆਦੀ ਆ। ਬੰਦੇ ਆਂਦੇ ਬਦਲ ਬਦਲ ਕੇ ਆਉਣ ਡਏ ਆ, ਬਦਲ ਬਦਲ ਕੇ।
ਇੱਕ ਬੰਦਾ ਹਰ ਕੋ ਬੰਬ ਧਮਾਕਾ ਪਿਆ ਜੇ ਆਪਣੇ ਕੋਲ ਕੱਢਣ ਵਾਲਾ।
ਆਵੇ ਦਾ ਸਾਹ ਨਾ ਸਾਹ ਨਹੀਂ ਰਲ ਡਿਆ। ਨੂੰ ਆਖਿਆ ਪਹਿਲਾਂ।
ਹਾਂ, ਬਹੁਤ ਸਾਹ ਚੜ ਗਿਆ। ਆਹਾ।
ਇੱਕ ਬੰਦਾ ਅਸੀਂ ਮੇਨ ਰੱਖਿਆ ਜੇ, ਮੇਨ ਨਹੀਂ ਦਿਖਾਉਂਦੇ ਆਪਣਾ।
ਅਰੇ ਆ ਬੰਦਾ ਤੇ ਦਿਖਾਇਆ ਹੀ ਨਹੀਂ। ਆ ਆ ਆ
ਇਹ ਇਹ ਆ ਬੰਦਾ ਬੀਤਿਆ ਠੀਕ ਹੋਏ ਹੈ। ਮੋਟਰਸਾਈਕਲ ਤੇ ਲਿਆ ਚਲੇ ਬੰਦੇ, ਵੇਖੋ ਉਹ ਗੱਡੀ ਦਾ ਕੰਮ ਮੋਟਰਸਾਈਕਲ ਤੇ ਦੇਈ ਜਾਂਦੇ। ਕੀ ਮੰਨਦੇ ਆ? ਸਟੈਂਡ ਚੁੱਕ ਲਓ ਭਰਾਵਾ, ਰਾਹ ਖਾਲੀ ਕਰ ਬਾਊ।
ਰਾਹ ਖਾਲੀ ਕਰਾ ਗਾੜੀ, ਰਾਹ ਖਾਲੀ ਕਰਾ।
ਕੂਪਾ ਸਾਗ ਨਹੀਂ ਗੁੰਮ ਹੁੰਦਾ।
ਮੈਂ ਗੱਡੀ ਲੈ ਕੇ ਲੰਘਾਵਾਂ ਹੌਲੀ ਜਿਹੀ, ਕਿਤੇ ਗੱਡੀ ਨਾ ਮਾਰ ਦੇਣਾ।
ਗੱਡੀ ਦੇ ਪਤੀਲੇ ਨਾਲ ਸੁੱਟ ਦੇਣ ਕਿਤੇ ਬਾਊ ਜੀ। ਫੜ ਕੇ ਫੜ ਕੇ ਨਾਲ ਫੜ ਕੇ। ਬਸ ਪੈ ਗਏ ਬੰਦੇ, ਰੇੜੇ ਪੈ ਗਏ, ਰਹਿ ਗਏ, ਪੈ ਗਏ ਰੇੜੇ ਪੈ ਗਏ, ਚੱਲ ਜਾਣਾ ਹੁਣ। ਆਓ ਚੱਲ ਗਏ। ਨਾਲ ਖਾਲੇ ਸਵੇਰ ਦੇ ਕਿੰਨੇ ਖਾਦੇ ਬਾਊ? ਝੂਠ ਨਾ ਬੋਲੀ ਬਾਊ, ਦੱਸ।
ਕਿੰਨੇ ਖਾਦੇ ਬਾਬੂ ਦੱਸ ਓਏ?
ਇੱਕ ਏਦਾਂ ਚਾਰ
ਚਾ ਚਾਰ ਕਰ ਪੱਕਾ ਹੀ ਫੜ ਲਾ ਮਿੰਟੋ ਮਿੰਟ ਫਿਰ।
ਕਈ ਫੜ ਲੈਣ ਕਈਆਂ ਤੈਨੂੰ ਦੋ ਡੀਕਣੀਆਂ ਹੁੰਦੀਆਂ ਐਨੂੰ ਕੁੱਟਣਾ ਹੀ ਹੋ।
ਫੜ ਲਾ ਫੜ ਲਾ। ਸਬਜ਼ੀ ਲਾਉਣੀ ਆ ਸ਼ਾਮਾਂ ਨੂੰ।
ਹੁਣ ਸਾਤ ਇੱਕ ਦਾ ਬਣਾਉਣਾ ਮਸਾਲਾ ਬਣਾ ਲਾ ਫਿਰ।
ਲੈ ਹੁਣ ਤਮਾਕੂ
ਇਧਰ ਪਾਸੇ ਮਨਾਲ ਪਿਆ ਜੇ।
ਕਿੱਥੇ ਪਿਆ ਮਨਾਰ ਬਾਊ? ਚੱਲ ਲਾ ਲੈਂਦਾ ਲਾ ਲੈਂਦਾ ਇਹ ਥਾਂ ਗੋੜ ਦੇ ਬਸ ਤੂੰ। ਬਾਊ ਕਿੰਨੀਆਂ ਤਮਾਕੂ ਲਾਉਂਦਾ ਨਾ?
ਕੁੜੀ ਪੁੱਛ ਕਿੰਨੇ ਦਿਨਾਂ 'ਚ ਮੁੱਕਦੀ ਆ।
ਦਿਹਾੜੀ 'ਚ ਦੋ ਪੁੜੀਆਂ ਮੁੱਕ ਜਾਂਦੀਆਂ।
ਦੋ ਦਿਹਾੜੀ ਚ
ਦਿਹਾੜੀ 'ਚ ਦੋ ਪੁੜੀਆਂ।
ਕਿੰਨੀਆਂ ਬਾਊ ਦੱਸ ਓਏ?
ਕਿੰਨੀਆਂ ਮੁੱਕਦੀਆਂ?
ਕੋਈ ਸੰਗ ਨਹੀਂ।
ਇੱਕ ਦੋ।
ਦੱਸ ਕਿੰਨੀਆਂ ਮੁੱਕਦੀਆਂ?
ਇੱਕ ਦਿਨ ਚ
ਦੱਸ ਦੇ ਬਾਊ।
ਨਹੀਂ ਨਹੀਂ ਨਹੀਂ
ਕਿੰਨੀਆਂ ਮੁੱਕਦੀਆਂ ਓਏ?
ਸੰਗਣ ਡਿਆ ਬਾਊ ਇਹ
ਦੋ ਤੇ ਪੈਗ ਕਿੰਨੇ ਲਾਉਂਦਾ ਪੈਗ?
ਨਹੀਂ, ਪੈਗ ਨਹੀਂ ਹੁੰਦਾ ਜਗ੍ਹਾ ਇਹਨਾਂ ਘਰ। ਇਹ ਸੁੱਕੇ ਪਦਾਰਥ ਖਾਂਦਾ ਵਾ, ਜਗ੍ਹਾ ਇਹਨਾਂ ਘਰ ਤਾਂ ਕਰ।
ਚੱਲ ਛੇਤੀ ਕਰ ਗਾ, ਫੜ ਕਈ ਫੜ ਗਾ।